ਮੰਦਰ ਕਮੇਟੀਆਂ ਹੀ ਹਿੰਦੂਆਂ ਦੀ ਆਸਥਾ ਨਾਲ ਕਰ ਰਹੀਆਂ ਨੇ ਖਿਲਵਾੜ ਸਾਡਾ ਦਿਲ ਦੁਖਦਾ ਹੈ ਲਾਉ ਦਿਨ ਮਾਤਾ ਨੂੰ ਘਰ ਰੱਖ ਕੇ ਬਾਅਦ ਚ ਉਹ ਚੁੰਨੀਆਂ ਫੋਟਵਾਂ ਜਾ ਕੇ ਜਿੱਥੇ ਸਾਨੂੰ ਪਾਈਆਂ ਜਾਂਦੀਆਂ ਨੇ ਹਾਲਾਤ ਬਹੁਤ ਮਾੜੇ ਨੇ ਸਾਡਾ ਸਨਾਤਨੀ ਸਮਾਜ ਅੱਜ ਇਸ ਹਾਲਾਤ ਤੱਕ ਪਹੁੰਚ ਚੁੱਕਿਆ ਹੈ ਕਿ ਅਸੀਂ ਜਿੰਨੇ ਹੀ ਅੱਗੇ ਜਾ ਰਹੇ ਹਾਂ ਉਨ ਤੋਂ ਜ਼ਿਆਦਾ ਪਿੱਛੇ ਆ ਰਹੇ ਹਾਂ ਦੇਖੋ ਕਿਵੇਂ ਪੂਜਾ ਕਰਕੇ ਕੂੜੇ ਚ ਸਿੱਟਦੇ ਨੇ ਪਾਵਨ ਸਰੂਪ ਅਤੇ ਖੇਤਰੀ ਜਦੋਂ ਕੋਈ ਆਸਥਾ ਦੇ ਨਾਲ ਤੁਹਾਡੇ ਕੋਲ 9 ਦਿਨ ਆਪਣੀ ਖੇਤਰੀ ਮਾਤਾ ਨੂੰ ਮਾਤਾ ਰੰਗ ਦੇ ਸਰੂਪ ਨੂੰ ਤੁਹਾਡੇ ਮੰਦਿਰਾਂ ਤੱਕ ਪਹੁੰਚਾਉਂਦਾ ਹੈ ਉਹਨੂੰ ਸਹੀ ਵਿਵਸਥਾ ਚੁੱਲੀਆਂ ਚਾਰ ਜੋ ਵੀ ਆ ਫੋਟੋ ਉਹ ਚੀਜ਼ ਨੂੰ ਤਵਸਤਾ ਤੁਸੀਂ ਕਰਨੀ ਜੇ ਗੱਲਿਆਂ ਦਾ ਅਧਿਕਾਰ ਤੁਹਾਡਾ ਪੈਸੇ ਦਾ ਅਧਿਕਾਰ ਤੁਹਾਡਾ ਤੇ ਫਿਰ ਇਹਨਾਂ ਚੀਜ਼ਾਂ ਦਾ ਅਧਿਕਾਰ ਵੀ ਤੁਹਾਡਾ ਹੈ ਅੱਜ ਸਾਡੇ ਧਰਮ ਦੇ ਲੋਕ ਮੰਦਰਾ ਦੇ ਵਿੱਚ ਅਗਰ ਰੱਖ ਕੇ ਆ ਰਹੇ ਤੇ ਮੰਦਰ ਕੀ ਕਰ ਰਹੇ ਅੱਗੇ ਮੰਦਰ ਸਿਰਫ ਚੜਾਵਾ ਚੜਾਉਣ ਵਾਸਤੇ ਤੇ ਮੰਦਰਾ ਦੀ ਚੜਾਵਾ ਖਾ ਲੋ ਬਸ ਇਨਾਂ ਚੀਜ਼ਾਂ ਵਾਸਤੇ ਰਹਿ ਗਏ ਕੀ ਲੋਕਾਂ ਨੂੰ ਅਵੇਅਰ ਕਰਨਾ ਮੰਦਰਾ ਦੀ ਡਿਊਟੀ ਨਹੀਂ ਹੈ ਜਾਂ ਪ੍ਰਸ਼ਾਸਨ ਦੀ ਡਿਊਟੀ ਨਹੀਂ ਹੈ ਮੰਦਰ ਕੂੜੇ ਵਾਲੀ ਟਰਾਲੀ ਨੂੰ ਮੰਗਾ ਕੇ ਉਹਦੇ ਵਿੱਚ ਸਾਡੇ ਸਲਾਤਰੀ ਜੋ ਵੀ ਵਿਧਿ ਵਿਵਧਾਨ ਵਾਲਾ ਸਮਾਨ ਸਾਰਾ ਲੈ ਕੇ ਕਿੱਥੇ ਲੈ ਕੇ ਜਾ ਰਿਹਾ ਉਹ ਜੰਬਲੇ ਸੁੱਟਣ ਜਾ ਰਿਹਾ ਦੇਖੋ ਇਦਾਂ ਦੇ ਮੰਦਰ ਵੀ ਆ ਜਿਹੜੇ ਇਹ ਚੀਜ਼ਾਂ ਨੂੰ ਗਲੋ ਲਾ ਰਹੇ ਨੇ ਪਰ ਅੱਜ ਸਨਾਤਨੀ ਧਰਮ ਨੂੰ ਜਾਗਣ ਦੀ ਜ਼ਰੂਰਤ ਹੈ ਜ਼ਮੀਨ ਤੋਂ ਕੰਮ ਕਰਨ ਦੀ ਜ਼ਰੂਰਤ ਹੈ ਆਗੂ ਲੀਡਰ ਦੀ ਘੱਟ ਜ਼ਰੂਰਤ ਹੈ ਤੇ ਸਨਾਤਨੀਆਂ ਨੂੰ ਜਾਗਣ ਦੀ ਜ਼ਿਆਦਾ ਜ਼ਰੂਰਤ ਹੈ ਆਗੂ ਬਹੁਤ ਨੇ ਉਹ ਧਰਮ ਦੇ ਆਗੂਆਂ ਦੀ ਕਮੀ ਨਹੀਂ ਹੈਗੀ ਬਹੁਤ ਦਰਜਣਾਂ ਨੇ ਮਿਲ ਜਾਣਗੇ ਪਰ ਸਾਨੂੰ ਅੱਜ ਕੰਮ ਕਰਨ ਵਾਲੇ ਬੰਦਿਆਂ ਦੀ ਜ਼ਰੂਰਤ ਹੈ ਮੰਦਰਾਂ ਦੇ ਪ੍ਰਸ਼ਾਸਨ ਨੇ ਜਿਹੜੇ ਮੰਦਰਾਂ ਦੇ ਕਮੇਟੀਆਂ ਬਣੀਆਂ ਆ ਅੱਜ ਉਹਨਾਂ ਨੂੰ ਵੀ ਸਿੱਧੀ ਚੇਤਾਵਨੀ ਹੈ ਕਿਉਂਕਿ ਬਹੁਤ ਚਿਰ ਹੋ ਗਿਆ ਹੈ ਬਹੁਤ ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ ਪਿਤੇ ਦਿਨੀ ਨਵਰਾਤਰੀਆਂ ਦੀ ਸਮਾਪਤੀ ਤੋਂ ਬਾਅਦ ਹੀ ਵੱਡੀ ਗਿਣਤੀ 'ਚ ਲੋਕ ਆਪਣੇ ਘਰਾਂ ਤੇ ਮੰਦਰਾਂ ਦੇ ਵਿੱਚ ਬਰਾਜ਼ਮਾਨ ਸਰੂਪ ਅਤੇ ਖੇਤਰੀ ਨੂੰ ਕੂੜੇ ਦੇ ਡੰਪ 'ਚ ਸੁੱਟ ਦਿੰਦੇ ਨੇ ਹਾਲਾਂਕਿ ਇਹ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਤੇ ਸਰੂਪ ਲੋਕ ਪੂਜ ਕੇ ਆਪਣੇ ਪਰਮਾਤਮਾ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਲੇਕਿਨ ਪੂਜਾ ਕਰਨ ਤੋਂ ਬਾਅਦ ਵੱਡੇ ਪੱਧਰ ਤੇ ਇਨ੍ਹਾਂ ਸਰੂਪਾਂ ਤਸਵੀਰਾਂ ਤੇ ਖੇਤਰੀਆਂ ਬੇਦਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋਏ ਰਾਸ਼ਟਰੀ ਭਗਵਾਨ ਸਿੰਘਾਂ ਦੇ ਪ੍ਰਧਾਨ ਪੰਕੇ ਦਵੇਸ਼ਵਰ ਨੇ ਇਸ ਦਾ ਵਿਰੋਧ ਕੀਤਾ ਅਤੇ ਉਨ੍ਹਾਂ ਮੰਦਰ ਕਮੇਟੀਆਂ ਦੇ ਉੱਪਰ ਵੀ ਨਿਸ਼ਾਨੇ ਸਾਧਦੇ ਹਨ ਜੋ ਮੰਦਰ ਦੇ ਗੋਲਕਾਂ ਅਤੇ ਗੱਲੇ ਸਾਹਮਣੇ ਬੈਠੇ ਨੇ ਅਤੇ ਨਾ ਖੇਤਰੀ ਅਤੇ ਇਸ ਰੂਪਾਂ ਨੂੰ ਕੂੜੇ ਦੇ ਟਰੰਕ ਮੰਗਵਾ ਕੇ ਵੱਡੇ ਵੱਡੇ ਕੂੜੇ ਦੇ ਡੰਪਾਂ 'ਚ ਭੇਜੇ ਜਾ ਰਹੇ ਨੇ ਪੰਕਜ ਦਿਵੇਸ਼ਵਰ ਵੱਲੋਂ ਇਨ੍ਹਾਂ ਲੋਕਾਂ ਨੂੰ ਸਖਤ ਸ਼ਬਦਾਂ 'ਚ ਚੇਤਾਵਨੀ ਦਿੱਤੀ ਗਈ ਹੈ ਅਤੇ ਕਿਹਾ ਗਿਆ ਕਿ ਆਪਣੇ ਧਰਮ ਦੀ ਬੇਅਦਵੀ ਨਾ ਕੀਤੀ ਜਾਵੇ ਅਤੇ ਇਸ ਦਾ ਮਜ਼ਾਕ ਨਾ ਬਣਾਇਆ ਜਾਵੇ ਕਿਉਂਕਿ ਇਸ ਬੇਅਦਵੀ ਦਾ ਭੁਗਤਾਨ ਕਰਨਾ ਬਹੁਤ ਔਖਾ ਹੋਵੇਗਾ ਪਹਿਲਾਂ ਦੁਨੀਆ ਦੇ ਵਿੱਚ ਹਰੇਕ ਤਰਫ ਦੁੱਖ ਕਲੇਸ਼ ਵੱਡੇ ਪੱਧਰ ਤੇ ਫੈਲ ਰਿਹਾ ਤੇ ਦੂਜੇ ਪਾਸੇ ਇਸ ਤਰੀਕੇ ਦੀ ਗਲਤ ਹਰਕਤਾਂ ਸੀ ਆਪਣੇ ਲਈ ਵੱਡੀਆਂ ਮੁਸੀਬਤਾਂ ਨੂੰ ਸੱਦੇ ਦੇ ਰਹੇ ਆਂ ਬਿਲਕੁਲ ਤੁਸੀਂ ਆ ਆਪ ਕੋ ਕਿੰਨੀਆਂ ਚੀਜ਼ਾਂ ਲੈ ਕੇ ਆਏ ਜੀ ਇੱਥੇ ਇੱਥੇ ਪਤਾ ਵੀ ਛੁੱਟਦੇ ਆ ਹੈਨਾ ਹਾਂ ਦੱਸ ਮਾਹ ਮਾਇ ਦੀ ਇੱਥੇ ਛੁੱਟਦੇ ਆ ਚੰਗਾ ਦੀਏ ਮਾ ਉਹ ਖੇਤਾ ਤੇ ਆ ਜੀ ਇੱਥੇ ਇੱਥੇ ਕਿਉਂ ਝਟਾਉਣੀਆਂ ਹਾਂ ਹਾਂ ਦੱਸ ਸਮਝਾਵੇ ਕਿਹੜਾ ਕਿਹਨੂੰ ਸਮਝਾਵੇ ਕੋਈ ਹਾਂ ਹਾਂ ਦੱਸ ਆ ਦੇ ਮੈਂ ਆਹ ਵੇਖੋ ਜੀ ਸਾਰਾ ਵੇਖੋ ਜੀ ਆ ਚੁੰਨੀਆਂ ਵਿੱਚੋਂ ਟਰਾਲੀ ਕੂੜੇ ਵਾਲੀ ਜੀ ਆ ਦੇਖ ਲੋ ਭੱਦਰ ਕਾਲੀ ਬੈਕ ਸਾਈਡ ਤੇ ਪਵਿੱਤਰ ਨਿਮਰਾਤਰੀ ਸ਼ੁਰੂ ਹੋ ਗਿਆ ਮੰਦਰਾਂ ਨੂੰ ਵੇਅਰ ਕੀਤਾ ਗਿਆ ਕਿ ਤੁਸੀਂ ਇਹ ਚੀਜ਼ਾਂ ਨੂੰ ਸੈੱਟ ਕਰੋ ਜਦੋਂ ਕੋਈ ਆਸਥਾ ਦੇ ਨਾਲ ਤੁਹਾਡੇ ਕੋਲ 9 ਦਿਨ ਆਪਣੀ ਖੇਤਰੀ ਮਾਤਾ ਨੂੰ ਮਾਤਾ ਰੰਦੇ ਸਰੂਪ ਨੂੰ ਤੁਹਾਡੇ ਮੰਦਰਾਂ ਤੱਕ ਪਹੁੰਚਾਉਂਦਾ ਹੈ ਉਹਨੂੰ ਸਹੀ ਵਿਵਸਥਾ ਚੁੱਲੀਆਂ ਚਾਰ ਜੋ ਵੀ ਆ ਫੋਟੋ ਉਹ ਚੀਜ਼ ਨੂੰ ਤਵਸਤਾ ਤੁਸੀਂ ਕਰਨੀ ਜੇ ਗੱਲਿਆਂ ਦੇ ਅਧਿਕਾਰ ਤੁਹਾਡਾ ਪੈਸੇ ਦਾ ਅਧਿਕਾਰ ਤੁਹਾਡਾ ਤੇ ਫਿਰ ਇਹਨਾਂ ਚੀਜ਼ਾਂ ਦੇ ਅਧਿਕਾਰ ਵੀ ਤੁਹਾਡਾ ਹੈ ਅਸੀਂ ਸੰਗਠਨ ਅਵੇਰ ਹਾਂ ਤੁਸੀਂ ਸਾਡੇ ਸੰਗਠਨਾਂ ਦੀ ਗੱਲਾਂ ਕਰਦੇ ਹੋ ਦੇਖੋ ਮੰਦਰਾਂ ਤੇ ਅਕੇ ਕੋਈ ਨਹੀਂ ਬੋਲਦਾ ਉਹਦਾ ਕਰਦੇ ਆ ਵੀ ਸਾਡੀ ਆਸਥਾ ਦਾ ਕੇਂਦਰ ਆ ਪਰ ਜਿੱਥੇ ਗੱਲ ਗਲਤ ਹੋਏਗੀ ਉੱਥੇ ਅਸੀਂ ਆਵਾਜ਼ ਚੁੱਕਾਂਗੇ ਮੈਂ ਤੁਹਾਨੂੰ ਇੱਕ ਵੀਡੀਓ ਵੀ ਦਵਾਂਗਾ ਜਿਹਦੇ ਵਿੱਚ ਮੈਂ ਦਿਖਾਊਂਗਾ ਮੰਦਰ ਦਾ ਨਾਂ ਨਹੀਂ ਲਾਉਂਗਾ ਪਰ ਮੰਦਰ ਕੂੜੇ ਵਾਲੀ ਟਰਾਲੀ ਨੂੰ ਮਂਗਾ ਕੇ ਉਹਦੇ ਵਿੱਚ ਸਾਡੇ ਸਲਾਤਰੀ ਜਿਹੜੋ ਵੀ ਵਿਧੀ ਵਿਵਧਾਨ ਵਾਲਾ ਸਮਾਨ ਚਾਰਾ ਲੈ ਕੇ ਕਿੱਥੇ ਲੈ ਕੇ ਜਾ ਰਿਹਾ ਉਹ ਡੰਬਲੇ ਸੁੱਟਣ ਜਾ ਰਿਹਾ ਦੇਖੋ ਇਦਾਂ ਦੇ ਮੰਦਰ ਵੀ ਆ ਜਿਹੜੇ ਇਹ ਚੀਜ਼ਾਂ ਨੂੰ ਗਲੋ ਲਾ ਰਹੇ ਨੇ ਇਹਨੂੰ ਗਲੋ ਲੋਲਾ ਕਹਿੰਦੇ ਆ ਦੇਖੋ ਛਾਗੋ ਸਨਾਤਰੀਓ ਜਾਗੋ ਜੇ ਤੁਸੀਂ 9 ਦਿਨ ਪੂਜਾ ਕਰਦੇ ਹੋ ਸੁੱਖ-ਸਮਰiddhi ਮੰਗਦੇ ਹੋ ਤੇ ਇਹ ਵੀ ਜਾ ਕੇ ਚੈੱਕ ਕਰ ਲੋ ਵੀ ਇਹ ਚੀਜ਼ਾਂ ਤੁਹਾਡੀਆਂ ਕਿੱਥੇ ਜਾ ਰਹੀਆਂ ਐ ਇਹ ਕਿੱਥੇ ਜਾ ਰਹੀਆਂ ਮੈਨੋ ਸਾਹ ਕੂੜੇ ਦੇ ਡੰਪ 'ਚ ਜਾ ਰਹੀਆਂ ਨਹਿਰਾਂ ਦੇ ਬਾਹਰ ਸੁੱਟੀਆਂ ਜਾ ਰਹੀਆਂ ਅਸੀਂ ਸਨਾਤਰੀ ਵੀਰਾਂ ਨੇ ਜਿੰਨੇ ਵੀ ਸਾਡੇ ਸਨਾਤਰੀ ਵੀਰ ਆਹੀ ਖੜੇ ਆ ਸਾਡੀ ਹਮੇਸ਼ਾ ਡਿਊਟੀ ਹੁੰਦੀ ਆ ਨਹਿਰਾਂ ਦੇ ਜਾਣਾ ਨਹਿਰਾਂ ਦੀ ਚੈਕਿੰਗ ਕਰਨੀ ਜੋ ਵੀ ਸਾਨੂੰ ਵਿਧੀ ਬਰੋਲ ਵਾਲਾ ਸਮਾਨ ਮਿਲਦਾ ਅਸੀਂ ਉਹਨੂੰ ਵਿਸਰਜਨ ਵੀ ਕਰਦੇ ਆ ਉਹਨੂੰ ਜਨਪੇੜ ਵੀ ਕਰਦੇ ਆ ਦੇਖੋ ਸਾਡੀ ਡਿਊਟੀ ਨਹੀਂ ਦੇਖਿਆ ਜਾਂਦਾ ਜਿਹੜਾ ਅੱਖਾਂ ਮੀਟ ਕੇ ਵੇਖ ਸਕਦਾ ਉਹ ਵੇਖੀ ਜਾਏ ਕਿਉਂਕਿ ਮੰਦਰ ਵੀ ਦੇਖ ਰਹੇ ਨੇ ਤੁਸੀਂ ਇਹ ਦੇਖੋ ਵੀ ਜਿਹੜੀ ਸਭ ਤੋਂ ਵੱਡੀ ਸਾਡੀ ਇੱਥੇ ਸੰਸਥਾ ਹੈ ਦੁਰਗਾਣਾ ਮੰਦਿਰ ਆ ਮੈਂ ਇਹਨੂੰ ਕਹਾਂਗਾ ਵੀ ਦੁਰਗਾਣਾ ਮੰਦਿਰ ਦੀ ਜਿਹੜੀ ਕਮੇਟੀ ਆ ਕਿਉਂ ਨਹੀਂ ਇਹਨੇ ਨੇ 10 ਦਿਨ ਪਹਿਲਾਂ ਮੀਟਿੰਗ ਕਰ ਲੈਂਦੀ ਇਹ ਵਿਵਸਥਾ ਕੀ ਕਰਨੀ ਆ ਦੇਖੋ ਸਮਾਨ ਤੇ ਇਕੱਠਾ ਹੋਣਾ ਹੀ ਆ ਉਹਦੀ ਟਰਾਂਸਪੋਰਟ ਵਿਵਸਥਾ ਚਾਹੀਦੀ ਆ ਇਹ ਕਿ ਲੌਜੀਕ ਵਾਲੀ ਗੱਲ ਸਿੱਧੀ ਜੀ ਗੱਲ ਆ ਜੇ ਸਮਾਨ ਇਕੱਠਾ ਹੋਏਗਾ ਟਰਾਂਸਪੋਰਟ ਤੁਸੀਂ ਪੈਸਾ ਚੋਂ ਘਟਿਆ ਤੇ ਬਿਲਕੁਲ ਪੈਸਾ ਮਿਲੇਗਾ ਅਸੀਂ ਲਾਲ ਖੜੇ ਤਨ ਮੰਨ ਤਰਨਾ ਅਸੀਂ ਮੰਦਰਾਂ ਦੇ ਖਿਲਾਫ ਨਹੀਂ ਉਹਨਾਂ ਦੀ ਵਿਵਸਥਾ ਦੇ ਖਿਲਾਫ ਆ ਸਾਡੀ ਵਿਵਸਥਾ ਜਿਹੜੀ ਆ ਬਿਲਕੁਲ ਸਹੀ ਨਹੀਂ ਇਹ ਨਹੀਂ 99% ਮੰਦਰਾਂ ਦਾ ਇਹ ਹਵਾਲਾ ਜੀ ਕੋਈ ਵੀ ਮੰਦਰ ਇਹਨਾਂ ਚੀਜ਼ਾਂ ਨੂੰ ਨਹੀਂ ਸਹੀ ਕਰ ਰਿਹਾ ਜੇਕਰ ਤੁਸੀਂ ਨਹੀਂ ਕਰੋਗੇ ਸਾਨੂੰ ਪਰਚਿਆਂ ਵੱਲ ਜਾਣਾ ਪਊਗਾ ਪਰਚੇ ਅਸੀਂ ਦਰਜ ਨਹੀਂ ਕਰਉਣਾ ਚਾਹੁੰਦੇ ਹੁਣ ਸਾਡੀ ਕੱਲ ਮੀਟਿੰਗ ਈਸੀ ਮਿਲਣ ਵਾਲਿਆ ਅਸੀਂ ਬੇਨਤੀ ਕਰਾਂਗੇ ਉਹਨਾਂ ਕਿ ਬਿਲਕੁਲ ਜੋ ਅਸੀਂ ਗੁਵਾਰ ਲਗਾਸੇ ਲਾਵਾਂਗੇ ਤੇ ਇਹਨਾਂ ਮੰਦਰਾਂ ਦੀ ਵਿਵਸਥਾ ਸਹੀ ਕਰੋ ਸਾਡਾ ਦਿਲ ਦੁਖਦਾ ਹੈ 9 ਦਿਨ ਮਾਤਾ ਨੂੰ ਘਰ ਰੱਖ ਕੇ ਬਾਅਦ ਚ ਉਹ ਚੁੰਨੀਆਂ ਫੋਟਵਾਂ ਜਾ ਕੇ ਜਿੱਥੇ ਸਾਨੂੰ ਪਾਈਆਂ ਜਾਂਦੀਆਂ ਨੇ ਹਾਲਾਤ ਬਹੁਤ ਮਾੜੇ ਨੇ ਜਦੋਂ ਬੇਦਬੀ ਕਰੇ ਦੂਜਾ ਧਰਮ ਉਦੋਂ ਆਪਾਂ ਚੜ ਜੰਨੇ ਆ ਪਰ ਅੱਜ ਸਨਾਤਨੀ ਧਰਮ ਨੂੰ ਜਾਗਣ ਦੀ ਜ਼ਰੂਰਤ ਆ ਜ਼ਮੀਨ ਤੋਂ ਕੰਮ ਕਰਨ ਦੀ ਜ਼ਰੂਰਤ ਆ ਆਗੂ ਲੀਡਰ ਦੀ ਘੱਟ ਜ਼ਰੂਰਤ ਆ ਤੇ ਸਨਾਤਨੀਆਂ ਨੂੰ ਜਾਗਣ ਦੀ ਜ਼ਿਆਦਾ ਜ਼ਰੂਰਤ ਆ ਆਗੂ ਬਹੁਤ ਨੇ ਉਹ ਧਰਮ ਦੇ ਆਗੂਆਂ ਦੀ ਕਮੀ ਨਹੀਂ ਹੈਗੀ ਬਹੁਤ ਦਰਜਨਾਂ ਨਾਲ ਮਿਲ ਜਾਣਗੇ ਪਰ ਸਾਨੂੰ ਅੱਜ ਕੰਮ ਕਰਨ ਵਾਲੇ ਬੰਦਿਆਂ ਦੀ ਜ਼ਰੂਰਤ ਹੈ ਸਨਾਤਨੀ ਯੋਧਿਆਂ ਦੀ ਜ਼ਰੂਰਤ ਹੈ ਆਓ ਅਸੀਂ ਆਪਣੇ ਸਨਾਤਨ ਨੂੰ ਬਿਲਕੁਲ ਸਹੀ ਵਿਵਸਥਾ ਜਿਹੜਾ ਇਹ ਮੰਦਰਾਂ ਨੂੰ ਲਈਏ ਜਿੱਥੇ ਰਿਕਵੈਸਟ ਕਰਨੀ ਰਿਕਵੈਸਟ ਕਰੀਏ ਜਿੱਥੇ ਸਾਨੂੰ ਕੁਝ ਕਹਿਣਾ ਪੈਂਦਾ ਕਹੀਏ ਮਤਲਬ ਇਹ ਹੈ ਅ ਵੀ ਸਾਡੀ ਵਿਵਸਥਾ ਸਨਾਤਨ ਦੀ ਸਹੀ ਹੋਵੇ ਧਰਮ ਹਮੇਸ਼ਾ ਜਿੰਦਾ ਰਹੇ ਅੱਜ ਤੁਸੀਂ ਇੱਥੇ ਆ ਕੇ ਕੀ ਕੀ ਦੇਖੀ ਤਾਂ ਲਾਗੋ ਅਸੀਂ ਜੀ ਜੋ ਹਰ ਸਾਲ ਦੀ ਤਰ੍ਹਾਂ ਅਗਨੀ ਪੇਂਟ ਕੀਤੀਆਂ ਬੜਾ ਦੁੱਖ ਹੋ ਗਏ ਹਰ ਵਾਰੀ ਤੁਸੀਂ ਹੁੰਦੇ ਹੋ ਇਹ ਦੋ ਵਾਰੀ ਅਸੀਂ ਨਹਿਰਾਂ ਨੂੰ ਸਾਫ ਕੀਤਾ ਚੀਜਾਂ ਕੀਤੀਆਂ ਦੇਖੋ ਇਹ ਨਹੀਂ ਵੀ ਹਿੰਦੂ ਸਮਾਜ ਦੀ ਗੱਲ ਕਰਾ ਇੱਥੇ ਸ੍ਰੀ ਗੁਰੂ ਗੋਬੀ ਸਿੰਘ ਦੀਆਂ ਫੋਟੋਆਂ ਇੱਥੇ ਹੋਰ ਤਰ੍ਹਾਂ ਦੀਆਂ ਫੋਟੋਆਂ ਗੁਨ ਲਾਲ ਦੇ ਵਿੱਚ ਦੇਖੋ ਕਿੱਡੇ ਚਾਗਣਾ ਤੁਸੀਂ ਫੋਟੋ ਲੈਂਦੇ ਹੋ ਕਿੱਡੇ ਚਾਗਣਾ ਲੈਂਦੇ ਹੋ ਕਦ ਲਈ ਲੈਂਦੇ ਹੋ ਘਰ ਜਾਵਾਂਗੇ ਸਾਡੇ ਬੱਚੇ ਇਹਨਾਂ ਨੂੰ ਦੱਸਾਂਗੇ ਸ੍ਰੀ ਗੁਰੂ ਗੋਬੀ ਸਿੰਘ ਜਿਨ੍ਹਾਂ ਨੇ ਚਾਰ ਪੁੱਤਰਾਂ ਦੀਆਂ ਕੁਰਬਾਨੀਆਂ ਦਿੱਤੀਆਂ ਇਹਨਾਂ ਧਰਮ ਦੇ ਆਪਣਾ ਪਰਿਵਾਰ ਵਾਰਿਆ ਇਹ ਗੁਨ ਲਾਲ ਦੇਵ ਜੀ ਜਿਨ੍ਹਾਂ ਨੇ 20 ਰੁਪਈਆ ਨਾਲ ਲੰਗਰ ਸ਼ੁਰੂ ਕੀਤਾ ਹੈ ਤੇ ਬਾਹਰ ਤੇ ਵਿੱਚ ਉਹ ਫੋਟੋ ਮਰਜੀ ਠੀਕ ਨਹੀਂ ਹੁੰਦੀ ਤੇ ਤੁਸੀਂ ਚੋਕੇ ਮਹਿਰ ਤੇ ਬਾਹਰ ਸੁੱਟ ਦਿੰਦੇ ਹੋ ਦੇਖੋ ਜੀ ਦਾਵਣਾ ਰੋ ਘਰ ਚੋਂ ਨੂੰ ਕਰੋ ਬਿਲਕੁਲ ਕਰੋ ਅਗਣੀ ਭੇਂਟ ਕਰੋ ਕੋਈ ਉਹਨੂੰ ਗਮਲੇ ਚ ਪਾ ਦਿਓ ਭਰਾਓ ਮੇਰੇ ਉਹ ਜਾਲ ਦੇ ਫੋਟੋਆਂ ਵਿਕਲੀਆਂ ਨਹੀਂ ਅਸੀਂ ਬੰਦ ਕਰਾ ਨਹੀਂ ਸਕਦੇ ਕਿਉਂਕਿ ਕਾਰੋਬਾਰ ਨੇ ਲੋਕਾਂ ਦੇ ਪਰ ਤੁਸੀਂ ਜਾਗ ਜੋ ਹਰ ਤਰ ਮਾਲਿਓ ਪਰ ਸਨਾਤਨ ਧਰਮ ਦੇ ਵਿੱਚ ਅਸੀਂ ਜਾਦਾ ਚੀਜ਼ਾਂ ਵੇਖੀਆਂ ਕਿਉਂਕਿ ਸਾਡੇ ਦੇ ਵਿੱਚ ਹੀ ਖੇਤਰੀ ਦੀ ਪੂਜਾ ਹੁੰਦੀ ਹੈ ਮਾਤਰਾ ਦੇ ਸਰੂਪ ਦੀ ਚੁੰਨੀਆਂ ਦੀ ਚੀਜ਼ਾਂ ਦੀ ਵਿਵਸਥਾ ਜ਼ਿਆਦਾ ਹੈ ਜੇ ਬਵਸਤਾ ਜਿਆਦਾ ਨਹੀਂ ਮੰਦਰ ਵਿਵਸਤਾ ਜਨਾ ਕਰਨ ਕੋਈ ਗਲੀਆਂ ਨਹੀਂ ਕਮੀ ਰਮਨ ਪੰਡਿਤ ਜੀ ਹਿੰਦੂ ਨੇਤਾ ਅੱਜ ਕੀ ਹਾਲਾਤ ਦੇਖ ਕੇ ਨੇਤ ਜਨਹਿਰ ਦੇ ਆ ਗਏ ਕਿੰਨਾ ਕੁ ਮੰਨ ਦੁਖੀ ਆ ਸਾਡਾ ਦੇਖੋ ਬਹੁਤ ਜ਼ਿਆਦਾ ਮੰਨ ਦੁਖੀ ਹੋਇਆ ਜੀ ਸਾਡਾ ਸਨਾਤ ਨਹੀਂ ਸਮਾਜ ਅੱਜ ਐਸ ਹਾਲਾਤ ਤੱਕ ਪਹੁੰਚ ਚੁਕਿਆ ਹੈ ਕਿ ਅਸੀਂ ਜਿੰਨੇ ਹੀ ਅੱਗੇ ਜਾ ਰਹੇ ਹਾਂ ਉਤੋਂ ਜ਼ਿਆਦਾ ਪਿੱਛੇ ਆ ਰਹੇ ਹਾਂ ਅਵੇਰਨੈਸ ਦੇ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਕਿ ਅਸੀਂ 9 ਦਿਨ ਦੁਰਗਾ ਮਾਂ ਦੀ ਪੂਜਾ ਕਰਦੇ ਪਏ ਹਾਂ ਔਰ 9ਵੇਂ ਦਿਨ ਤੋਂ ਬਾਅਦ 10ਵੇਂ ਦਿਨ ਅਸੀਂ ਜਿਹੜੀ ਚੀਜ਼ ਦੀ ਪੂਜਾ ਕਰਦੇ ਰਹੇ ਹਾਂ 10ਵੇਂ ਦਿਨ ਅਸੀਂ ਕਿਸੇ ਮੰਦਰ ਤੇ 11ਵੇਂ ਦਿਨ ਅਸੀਂ ਜਾ ਕੇ ਇਹ ਨਹੀਂ ਦੇਖਦੇ ਪਏ ਕਿ ਉਹ ਜਿਹੜੀ ਜਗ੍ਹਾ ਉੱਥੇ ਆਪਾਂ ਆਪਾਂ ਰੱਖ ਕੇ ਆਏ ਆ ਕਿਸੇ ਹਵਨ ਸਮੱਗਰੀ ਨੂੰ ਜਾਂ ਕਿਸੇ ਫੋਟੋ ਨੂੰ ਜਾਂ ਕਿਸੇ ਦੇਵੀ ਦੇਵਤਾ ਵਾਲੇ ਸਰੂਪ ਨੂੰ ਉਹ ਕਿੱਥੇ ਜਾ ਰਹੀ ਆ ਇੱਥੇ ਹਾਲਾਤ ਇੱਥੇ ਮੰਜ਼ਰ ਦੇਖ ਕੇ ਮਨ ਨੂੰ ਇੰਨੇ ਕ ਦੁੱਖ ਹੋਇਆ ਕਿ ਅਸੀਂ ਲੋਕ ਬਹੁਤ ਜ਼ਿਆਦਾ ਸ਼ਰਮਿੰਦੇ ਇਹਨਾਂ ਚੀਜ਼ਾਂ ਤੋਂ ਲੈ ਕੇ ਸਨਾਤਨੀਆਂ ਨੂੰ ਕੋਈ ਹਵੇਰ ਹੀ ਨਹੀਂ ਹੈਗੀ ਅੱਜ ਸਾਡੇ ਧਰਮ ਦੇ ਲੋਕ ਮੰਦਿਰਾਂ ਦੇ ਵਿੱਚ ਅger ਰੱਖ ਕੇ ਆ ਰਹੇ ਤੇ ਮੰਦਿਰ ਕੀ ਕਰ ਰਹੇ ਅੱਗੇ ਮੰਦਿਰ ਸਿਰਫ ਚੜਾਵਾ ਚੜਾਉਣ ਵਾਸਤੇ ਤੇ ਮੰਦਿਰਾਂ ਦੇ ਚੜਾਵਾ ਖਾ ਲੋ બસ ਇਹਨਾਂ ਚੀਜ਼ਾਂ ਵਾਸਤੇ ਰਹਿ ਗਏ ਕੀ ਲੋਕਾਂ ਨੂੰ ਅਵੇਅਰ ਕਰਨਾ ਮੰਦਰਾਂ ਦੀ ਡਿਊਟੀ ਨਹੀਂ ਹੈ ਜਾਂ ਪ੍ਰਸ਼ਾਸਨ ਦੀ ਡਿਊਟੀ ਨਹੀਂ ਹੈ ਸੋ ਇਹ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਣੇ ਆ ਜਿਹੜੇ ਅੱਜ ਮੰਦਰਾਂ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ ਇੰਨੇ ਕੁ ਵੱਡੇ ਮੰਦਰ ਪ੍ਰਾਚੀਨ ਮੰਦਰ ਹੈ ਉੱਥੋਂ ਦੇ ਮੰਦਰਾਂ ਦੀਆਂ ਵੀਡੀਓ ਸਾਡੇ ਕੋਲ ਆਈਆਂ ਹੋਈਆਂ ਜਿੱਥੇ ਕਿ ਇਹਨਾਂ ਚੀਜ਼ਾਂ ਦੇ ਉੱਪਰ ਬਿਲਕੁਲ ਕੇਅਰ ਨਹੀਂ ਕੀਤੀ ਜਾਂਦੀ ਸੋ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਭਾਜੀ ਬਹੁਤ ਜ਼ਿਆਦਾ ਜਾਸ਼ ਨੂੰ ਮੰਨ ਕਰੋਗੇ ਖਲਾਫ ਕਰ ਰਹੇ ਜੀ ਬਿਲਕੁਲ ਜੀ ਬਿਲਕੁਲ ਅਸੀਂ ਤੇ ਪਿਛਲੇ ਕਈ ਸਾਲਾਂ ਤੋਂ ਭਾਜੀ ਇਹ ਚੀਜ਼ ਕਰ ਰਹੇ ਆ ਕਿ ਜਿਹੜੇ ਸਾਡੇ ਸਮਾਜ ਦੇ ਲੋਕ ਐ ਚਾਹੇ ਉਹ ਮੰਦਰਾਂ ਦੇ ਨਾਲ ਜੁੜੇ ਹੋਏ ਆ ਚਾਹੇ ਆਮ ਨਾਗਰਿਕ ਐ ਅਸੀਂ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਕਰ ਰਹੇ ਆ ਦੱਸਣ ਦੀ ਕਿ ਅਵੇਰ ਹੋ ਜਾਓ ਇਹਨਾਂ ਚੀਜ਼ਾਂ ਤੋਂ ਕਿਉਂਕਿ ਦੇਵੀ ਦੇਵਤਾ ਦਾ ਸਰੂਪ ਅਸੀਂ ਵਾਕੇ ਹੀ ਭਾਜੀ ਨੇ ਜਿਹੜੀ ਗੱਲ ਕੀਤੀ ਕਿ ਕਿਸੇ ਹੋਰ ਧਰਮ ਦਾ ਅਗਰ ਕੋਈ ਇਸ ਤਰ੍ਹਾਂ ਦੀ ਬੇਦਬੀ ਹੁੰਦੀ ਐ ਤੇ ਅਸੀਂ ਭੱਜ ਕੇ ਜਾਂਦੇ ਆ ਮਗਰ ਅਗਰ ਸਾਡੇ ਹੀ ਸਮਾਜ ਦੇ ਲੋਕ ਇਹ ਹਾਲਾਤਾਂ ਨੂੰ ਜਨਮ ਦਿੰਦੇ ਪਏ ਤਾਂ ਫਿਰ ਅਸੀਂ ਕੀ ਕਰੀਏ ਸੋ ਸਾਡੇ ਸਨਾਤਨੀ ਸਮਾਜ ਨੂੰ ਜਾਗਣ ਦੀ ਲੋੜ ਹੈ ਔਰ ਖਾਸ ਕਰਕੇ ਜਿਹੜੇ ਮੰਦਰਾਂ ਦੇ ਮੰਦਰਾਂ ਦੇ ਪ੍ਰਸ਼ਾਸਨ ਨੇ ਜਿਹੜੇ ਮੰਦਰਾਂ ਦੇ ਕਮੇਟੀਆਂ ਬਣੀਆਂ ਆ ਅੱਜ ਉਹਨਾਂ ਨੂੰ ਵੀ ਸਿੱਧੀ ਚੇਤਾਵਨੀ ਹੈ ਕਿਉਂਕਿ ਬਹੁਤ ਚਿਰ ਹੋ ਗਿਆ ਆ ਬਹੁਤ ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ ਔਰ ਉਹਨਾਂ ਨੂੰ ਸਮਝਾਉਂਦਿਆਂ ਨੂੰ ਅਗਰ ਇਹਨਾਂ ਨੇ ਵੀ ਕਿਤੇ ਅੱਗੇ ਵਧ ਕੇ ਕੋਈ ਕੰਮ ਨਾ ਕੀਤਾ ਕੋਈ ਇਸ ਤਰ੍ਹਾਂ ਦਾ ਮਾਪਦੰਡ ਨਾ ਕੀਤੇ ਕਿ ਅਗਰ ਮੰਦਰ ਦੇ ਵਿੱਚ ਕੋਈ ਚੀਜ਼ ਰੱਖ ਕੇ ਗਿਆ ਤੇ ਉਹਨੂੰ ਸਹੀ ਜਗ੍ਹਾ ਤੇ ਨਾ ਪਹੁੰਚਾਇਆ ਤਾਂ ਇਹਨਾਂ ਦੇ ਉੱਪਰ ਕਾਰਵਾਈ ਜ਼ਰੂਰ ਹੋਏਗੀ ਭਾਜੀ